ਇਹੋ ਹਮਾਰਾ ਜੀਵਨਾ। ਨੇਤਰਹੀਣ ਵਿਧਵਾ ਮਹਿਲਾ ਆਪਣੇ ਇੱਕ ਮੰਦਬੁੱਧੀ ਪੁੱਤਰ ਨਾਲ ਜਾਨਵਰਾਂ ਨਾਲੋਂ ਭੈੜੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ। ਟੁੱਟੇ ਹੋਏ ਕਾਨਿਆਂ ਵਾਲੇ ਛੱਤ ਦੇ ਢਾਰੇ ਵਿੱਚ ਰਹਿਣ ਨੂੰ ਮਜਬੂਰ। ਵੋਟਾਂ ਦੇ ਹਰ ਸਮੇਂ ਹੁੰਦਾ ਇਕਰਾਰ, ਪਰ ਕੋਈ ਨਹੀਂ ਸੁਣਦਾ ਨੇਤਰਹੀਣ ਦੀ ਬਾਅਦ ਵਿੱਚ ਪੁਕਾਰ। ਭਾਰਤ ਦੇਸ਼ ਨੂੰ ਵੰਡਾਉਣ ਲਈ ਕਈ ਨਾਵਾਂ ਨਾਲ ਪ੍ਰਚਾਰਿਆ ਜਾਂਦਾ ਹੈ। ਮੇਰਾ ਭਾਰਤ ਮਹਾਨ, ਮੇਰੇ ਦੇਸ਼ ਦੀ ਧਰਤੀ ਸੋਨਾ ਉਗਲੇ, ਉਗਲੇ ਹੀਰੇ ਮੋਤੀ। ਪਰ ਇਸ ਸੋਨਾ ਉਗਾਉਣ ਵਾਲੀ ਭਾਰਤ ਦੀ ਧਰਤੀ ਅਤੇ ਸਵਰਗ ਕਹਾਉਣ ਵਾਲੀ ਭਾਰਤ ਦੀ ਧਰਤੀ ਅੱਜ ਵੀ 7 ਦਹਾਕਿਆਂ ਤੋਂ ਵੱਧ ਸਮਾਂ ਦੇਸ਼ ਆਜ਼ਾਦ ਹੋਇਆ ਬੀਤ ਜਾਣ ਦੇ ਬਾਵਜੂਦ ਲੋਕ ਜਾਨਵਰਾਂ ਨਾਲੋਂ ਵੀ ਭੈੜੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ। ਫਿਰੋਜ਼ਪੁਰ ਦੇ ਸਰਹੱਦੀ ਪਿੰਡ ਨਵਾਂ ਬਾਰੇ ਕੇ ਇੱਕ ਵਿਧਵਾ 40-45 ਸਾਲਾਂ ਦੀ ਔਰਤ ਮਰੀਆਂ ਨੇ ਦੱਸਿਆ, ਉਹ ਪਿੰਡ ਨਵਾਂ ਬਾਰੇ ਕੇ ਕਾਨਿਆਂ ਵਾਲੀ ਛੱਤ ਦੇ ਢਾਰੇ ਵਿੱਚ ਰਹਿਣ ਨੂੰ ਮਜਬੂਰ ਹੈ। ਉਸ ਦਾ ਇੱਕ ਵੱਡਾ ਲੜਕਾ ਸਹਿਜੂ ਦੀ ਪਹਿਲਾਂ ਨਸ਼ੇ ਦਾ ਟੀਕਾ ਲਗਾਉਣ ਕਾਰਨ ਮੌਤ ਹੋ ਚੁੱਕੀ ਹੈ ਤੇ ਇੱਕ ਲੜਕਾ ਮੰਦਬੁੱਧੀ ਹੈ ਅਤੇ ਉਸ ਦਾ ਗੁਜ਼ਾਰਾ ਕਰਨਾ ਵੀ ਬਹੁਤ ਔਖਾ ਹੋਇਆ ਪਿਆ ਹੈ। ਆਰਥਿਕ ਤੌਰ ਤੇ ਕਮਾਉਣ ਲਈ ਕੋਈ ਵੀ ਵਸੀਲਾ ਨਹੀਂ ਹੈ ਅਤੇ ਉਹ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੈ। ਰੱਬ ਤੋਂ ਮੌਤ ਮੰਗ ਰਹੀ ਹੈ। ਪੀੜਤ ਮਰੀਆਂ ਦੀ ਦਰਾਣੀ ਵਿਧਵਾ ਸੀਮਾ ਮੁਤਾਬਕ ਵੋਟਾਂ ਵਕਤ ਹਰੇਕ ਰਾਜਨੀਤਿਕ ਲੀਡਰ ਆ ਕੇ ਉਹਨਾਂ ਦਾ ਘਰ ਬਣਾਉਣ ਅਤੇ ਆਰਥਿਕ ਮਦਦ ਲਈ ਇਕਰਾਰ ਕਰਕੇ ਜਾਂਦੇ ਹਨ, ਪਰੰਤੂ ਵੋਟਾਂ ਲੈਣ ਤੋਂ ਬਾਅਦ ਕੋਈ ਵੀ ਉਹਨਾਂ ਦੀ ਸਾਰ ਤੱਕ ਨਹੀਂ ਲੈਂਦਾ। ਫਿਰੋਜ਼ਪੁਰ ਦੇ ਹੁਸੈਨੀਵਾਲਾ ਸ਼ਹੀਦਾਂ ਦੀ ਸਮਾਧ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੇ ਨੇੜੇ ਵਸੇ ਪੀੜਤ ਪਰਿਵਾਰ ਦਾ ਕਹਿਣਾ ਹੈ, ਉਹਨਾਂ ਦੀ ਜ਼ਿੰਦਗੀ ਜ਼ਿੰਦਗੀ ਨਹੀਂ ਰਹੀ, ਉਹ ਤਾਂ ਦੋ ਵਕਤ ਦੀ ਰੋਟੀ ਖਾਣ ਤੋਂ ਵੀ ਮੁਹਤਾਜ ਹਨ। ਪੀੜਤ ਮਰੀਆਂ ਨੇ ਕਿਹਾ, ਉਹਨਾਂ ਦੇ ਘਰ ਵਿੱਚ ਬਾਥਰੂਮ ਅਤੇ ਘਰ ਦੇ ਵਿੱਚ ਪਾਣੀ ਲਈ ਨਲਕਾ ਵੀ ਨਹੀਂ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਪਾਣੀ ਪੀਣ ਲਈ ਇੱਕ ਨਲਕਾ ਲਗਵਾ ਕੇ ਕੋਈ ਵੀ ਨਹੀਂ ਦਿੰਦਾ। ਸਰਦੀਆਂ ਅਤੇ ਗਰਮੀਆਂ ਦੇ ਮੌਸਮ ਬਾਰੇ ਉਹਨਾਂ ਨੇ ਕਿਹਾ, ਉਹ ਇਸ ਕਾਨਿਆਂ ਵਾਲੇ ਢਾਰੇ ਵਿੱਚ ਰਹਿਣ ਲਈ ਮਜਬੂਰ ਹਨ। ਜਦੋਂ ਮੀਂਹ ਪੈਂਦਾ ਹੈ ਤਾਂ ਮਕਾਨ ਦੀ ਛੱਤ ਚੋਣ ਲੱਗ ਜਾਂਦੀ ਹੈ। ਕਿਸੇ ਇੱਕ ਨੁੱਕਰੇ ਲੱਗ ਕੇ ਬੈਠਣਾ ਪੈਂਦਾ ਹੈ, ਪਰ ਕੋਈ ਵੀ ਭਿੱਜ ਜਾਂਦੇ ਹਾਂ। ਹੁਣ ਕਾਨਿਆਂ ਵਾਲੀ ਛੱਤ ਤੇ ਤਰਪਾਲ ਪਾਈ ਹੋਈ ਹੈ, ਉੱਥੇ ਥੱਲੇ ਰਹਿ ਕੇ ਗੁਜ਼ਾਰਾ ਕਰਦੇ ਹਾਂ। ਉਹਨਾਂ ਨੇ ਸਰਕਾਰ ਤੋਂ ਮੰਗ ਕਰਦਿਆਂ ਕਿਹਾ, ਕੋਈ ਆ ਕੇ ਉਹਨਾਂ ਦੀ ਸਾਰ ਲਵੇ, ਉਹਨਾਂ ਲਈ ਖਾਣ ਲਈ ਅਤੇ ਰਹਿਣ ਦਾ ਪ੍ਰਬੰਧ ਕੀਤਾ ਜਾਵੇ। ਪੀੜਤ ਮਰੀਆਂ ਅਤੇ ਉਸ ਦੀ ਹਾਲਤ ਇੰਝ ਲੱਗਦਾ ਹੈ ਇਹ ਮਨੁੱਖ ਨਹੀਂ ਸਗੋਂ ਜਾਨਵਰਾਂ ਨਾਲੋਂ ਭੈੜੀ ਜ਼ਿੰਦਗੀ ਬਤੀਤ ਕਰ ਰਹੇ ਹਨ। ਦੂਜੇ ਪਾਸੇ ਰਾਜਨੀਤਿਕ ਲੋਕ ਆਪਣੇ ਆਪ ਨੂੰ ਇਨਸਾਨੀਅਤ ਕਹਾਉਣ ਵਾਲੇ, ਇਸ ਸ਼ਾਇਦ ਇਨਸਾਨੀਅਤ ਮਰ ਗਈ ਹੈ।
ਜਾਂ ਗੈਰਤ ਨਹੀਂ ਰਹੀ, ਜਿਨ੍ਹਾਂ ਨੂੰ ਇਸ ਤਰ੍ਹਾਂ ਦੇ ਨਰਕ ਭਰੀ ਜ਼ਿੰਦਗੀ ਜੀ ਰਹੇ ਅਤੇ ਦੋ ਵਕਤ ਦੀ ਰੋਟੀ ਵੀ ਨਾ ਖਾ ਕੇ ਸੌਣ ਵਾਲੇ ਲੋਕਾਂ ਦਾ ਫਿਕਰ ਤੱਕ ਨਹੀਂ ਹੈ। ਇਸ ਘਰ ਦੇ ਹਾਲਾਤ ਵੇਖ ਕੇ ਹਰ ਜਾਗਦੀ ਜ਼ਮੀਰ ਵਾਲੇ ਹਰ ਮਨੁੱਖ ਦੇ ਮਨ ਵਿੱਚ ਚੀਸ ਉੱਠਦੀ ਹੈ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਕਈ ਸਰਕਾਰਾਂ ਆਈਆਂ ਚਲੀਆਂ ਗਈਆਂ, ਰਾਜ ਸੱਤਾ ਵਿੱਚ ਬਦਲਾਵ ਹੁੰਦੇ ਰਹੇ, ਇਹਨਾਂ ਲੋਕਾਂ ਦੀ ਜ਼ਿੰਦਗੀ ਕਦੇ ਨਹੀਂ ਬਦਲੀ। ਸ਼ਾਇਦ ਸਮਾਂ ਆਵੇ, ਪਸ਼ੂਆਂ ਨਾਲੋਂ ਭੈੜੀ ਜ਼ਿੰਦਗੀ ਬਤੀਤ ਕਰਨ ਵਾਲੇ ਲੋਕ ਵੀ ਜ਼ਿੰਦਗੀ ਨੂੰ ਜ਼ਿੰਦਗੀ ਸਮਝ ਸਕਣ। ਇਹ ਸ਼ਾਇਦ ਅੱਜ ਯਕੀਨ ਨਾਲ ਕਿਹਾ ਜਾ ਸਕੇ।
ਨਾਮ ਤੇਰਾ?
ਮਰੀਆਂ।
ਹੈਂ?
ਮਰੀਆਂ।
ਕਿੱਥੇ ਰਹਿੰਦੇ ਹੋ?
ਬਾਹਰ ਕਿਆ।
ਅੱਛਾ, ਘਰ ਵਾਲੇ ਡੈਥ ਹੋਈ ਹੈ?
ਹਾਂ।
ਤੇ ਮੁੰਡਾ?
ਮੁੰਡਾ ਵੀ ਮਗਰ ਹੋ ਗਿਆ, ਟੀਕੇ ਨਸ਼ੇ ਲਾ ਤੇ ਮੁੱਕ ਗਿਆ।
ਕਿੰਨਾ ਕੁ ਨਸ਼ਾ ਕਰਦਾ ਸੀ?
ਵਾਧੂ ਕਰਦਾ ਹੈ, ਮੈਂ ਕੱਲੀ ਆਉਣ ਰਹੀ ਆ।
ਅੱਛਾ, ਦਿਸਦਾ ਨਹੀਂ ਕਿਤੇ ਤੈਨੂੰ?
ਨਾ।
ਹੈਂ?
ਹਾਂ, ਨਹੀਂ ਦਿਸਦਾ।
ਹੁਣ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਕਰਦੀ ਆਪਣਾ?
ਕਿਦੋਂ ਖਾ ਲਿਆ, ਕਿਦੋਂ ਪੱਕਾ ਪਕਾਇਆ ਮਿਲ ਗਿਆ, ਕਿ ਭੁੱਖੀ ਪਾਣੀ ਸੌਂ ਜਾਂਦੀ ਆ।
ਨਹੀਂ ਦਿਸਦਾ ਬਿਲਕੁਲ ਨਹੀਂ ਤੈਨੂੰ?
ਨਾ। ਉਹ ਤਾਂ ਦਿਨੇ ਵੀ ਕੋਨੀ।
ਤੇ ਫਿਰ ਰਾਤ ਨੂੰ?
ਰਾਤ ਨੂੰ ਵੀ ਕੋਨੀ।
ਤੇ ਮਾੜਾ ਮੋਟਾ ਵੀ ਨਹੀਂ ਦਿਸਦਾ?
ਹਾਂ, ਹਾਂ।
ਤੇ ਕੰਮ ਕਿਵੇਂ ਕਰਦੀ? ਕੰਮ ਨਹੀਂ ਕਰ ਹੁੰਦਾ?
ਨਾ, ਕੰਮ ਕੋਨੀ ਹੁੰਦਾ। ਰੱਬ ਨਾ।
ਕਿਸ ਤਰ੍ਹਾਂ ਦੀ ਜ਼ਿੰਦਗੀ ਇਹ ਬਤੀਤ ਕਰ ਰਹੇ, ਕੀ ਮੰਗ ਰਹੇ ਹੋ?
ਮੈਂ ਰੱਬ ਨਾਲ ਆਖਿਆ ਲੈ ਜਾ ਰੱਬਾ, ਮੈਂ ਇੱਥੇ ਕੀ ਜੀਤ ਕਰਨਾ ਕੱਲੀ ਜਣੀ।
ਹਾਂ, ਹਾਂ।
ਅੱਗੇ ਮੁੰਡੇ ਦੇ ਸਹਾਰੇ ਤੇ ਲੱਗੀ ਫਿਰਦੀ ਆਈ, ਉਹ ਵੀ ਕੋਨੀ ਹੋ ਰਹਿ ਗਿਆ। ਅੱਛਾ। ਨਾ ਮੇਰਾ ਬੰਦਾ ਇਹਦਾ।
ਅੱਛਾ, ਤੇ ਛੱਤ ਡਿੱਗੀ ਹੈ ਤੁਹਾਡੀ, ਕਿਸ ਤਰ੍ਹਾਂ ਟੁੱਟਣ ਵਾਲੀ ਹੈ?
ਬਾਲੇ ਟੁੱਟੇ ਹੋਏ ਨੂੰ।
ਤੇ ਸੌਂਦੇ ਜੇ ਡਰ ਨਹੀਂ ਲੱਗਦਾ ਥੱਲੇ?
ਮੈਨੂੰ ਡਰ ਪੂਰਾ ਲੱਗਦਾ। ਡਰ ਲੱਗਦਾ ਏ।
ਲੱਗਦਾ ਉੱਤੇ ਨਾ ਡਿੱਗ ਪਵੇ?
ਹਾਂ, ਉੱਤੇ ਨਾ ਡਿੱਗ ਪਵੇ।
ਅੱਛਾ, ਅੱਛਾ। ਹੁਣ ਕੀ ਕੋਈ ਮਦਦ ਚਾਹੁੰਦੇ, ਕੋਈ ਸਰਕਾਰ ਮਦਦ ਦੇਵੇ ਤੁਹਾਨੂੰ?
ਹਾਂ।
ਹੂੰ?
ਹਾਂ।
ਠੀਕ।
ਮੇਰਾ ਨਾਮ ਸੀਮਾ ਰਾਣੀ ਜੀ।
ਸੀਮਾ ਰਾਣੀ, ਕਿੱਥੇ ਰਹਿੰਦੇ ਹੋ ਤੇ?
ਅਸੀਂ ਬਾਰੇ ਕੇ ਰਹਿੰਦੇ ਹਾਂ ਬਸਤੀ 'ਚ।
ਅੱਛਾ, ਇਹ ਆਪਣੇ ਕੀ ਲੱਗਦੇ ਨੇ?
ਇਹ ਮੇਰੀ ਭੈਣ ਹੈ।
ਭੈਣ ਹੈ। ਹਾਂਜੀ। ਤੁਹਾਡੇ ਘਰ ਵਾਲੇ ਦੀ ਡੈਥ ਹੋਈ?
ਹਾਂਜੀ, ਸਾਡੇ ਘਰ ਵਾਲੇ ਦੀ ਵੀ ਡੈਥ ਹੋਈ, ਇਹਨਾਂ ਦੇ ਘਰ ਵਾਲੇ ਦੀ ਡੈਥ ਹੋਈ, ਇਹਨਾਂ ਦੇ ਹਾਂਜੀ, ਇਹ ਵਿਧਵਾ ਹੈ।
ਵਿਧਵਾ? ਅੱਛਾ।
ਅਸੀਂ ਵੀ ਵਿਧਵਾ, ਇਹ ਵੀ ਵਿਧਵਾ ਨੇ।
ਹਾਂ।
ਇਹਨਾਂ ਦੇ ਮੁੰਡੇ ਦੇ ਸਹਾਰੇ ਵਿਚਾਰੀ ਜੀਂਦੀ ਸੀ, ਇਹਦਾ ਮੁੰਡਾ ਵੀ ਨਸ਼ੇ ਪੱਤੇ ਕਰਕੇ ਉਹ ਵੀ ਮਰ ਗਿਆ।
ਕੀ ਕਾਹਦੇ ਨਸ਼ੇ ਕਰਦਾ ਸੀ?
ਜਾਂ ਚਿੱਟਾ ਚੁੱਟਾ ਲਾਉਂਦਾ ਸੀ, ਟੀਕੇ ਲਾਉਂਦਾ ਸੀਗਾ।
ਟੀਕਾ ਲਾਉਣ ਕਰਕੇ ਉਹਦੀ ਵੀ ਡੈਥ ਹੋਈ?
ਹਾਂਜੀ, ਉਹਦੀ ਵੀ ਡੈਥ ਹੋ ਗਈ।
ਅੱਛਾ,
ਹੁਣ ਨਾ ਤਾਂ ਇਹ ਵੇਖ ਸਕਦੀ, ਨਾ ਹੀ ਇਹ ਕੰਮ ਕਾਰ ਕਰ ਸਕਦੀ ਹੈ।
ਇਹ ਬਚਪਨ ਤੋਂ ਹੀ ਹੈ ਜਿਹੜੀ ਵੇਖਦੀ?
ਹਾਂਜੀ, ਹਾਂਜੀ, ਬਚਪਨ ਤੋਂ ਹੀ ਹੈ।
ਦਿਸਦਾ ਹੀ ਨਹੀਂ ਇਹਨੂੰ?
ਨਹੀਂ ਜੀ, ਨਹੀਂ ਦਿਸ ਸਕਦਾ।
ਜੇ ਦਿਸਦਾ ਤਾਂ ਰਾਤ ਨੂੰ ਦਿਸਦਾ?
ਮਾੜਾ ਮੋਟਾ ਦਿਸਦਾ ਹੈ, ਉਹ ਵੀ ਕਿ ਮਾੜਾ ਮੋਟਾ ਸਹਾਰਾ ਹੈ, ਜਿਵੇਂ ਵੀ ਰਾਤ ਨੂੰ ਦਿਨ ਦੀ ਰੋਸ਼ਨੀ ਨਹੀਂ ਨਾ ਪੈਂਦੀ, ਉਹਦੇ ਨਾਲ ਮਾੜਾ ਜਿਹਾ ਦੇਖ ਸਕਦਾ ਹੈ।
ਹਾਂ, ਹਾਂ।
ਜਿੰਨੀ ਵੀ ਹੋ ਸਕਣ ਕੋਈ ਸਰਕਾਰ, ਕੋਈ ਭੈਣ ਭਰਾ, ਕਿਸ ਤਰ੍ਹਾਂ।
ਮੁਹਤਾਜ ਬੈਠੀ।
ਮੁਹਤਾਜ ਹੈ ਜੀ। ਕਦੇ ਰੋਟੀ ਮਿਲੀ ਤੇਰੇ ਮੇਰੇ ਵਰਗੇ ਤੋਂ ਖਾ ਲਈ। ਮੈਂ ਤਾਂ ਆਪਦਾ ਗੁਜ਼ਾਰਾ ਮਸੇ ਕਰਨੀ ਆ, ਇਹਨਾਂ ਨੂੰ ਕਿੱਥੋਂ ਦੇਵਾਂ? ਜਦੋਂ ਮੇਰੇ ਬੱਚੇ ਛੋਟੇ ਨੇ, ਮੇਰੇ ਘਰ ਵਾਲਾ ਮੁੱਕਿਆ ਹੈ, ਮੈਂ ਆਪ ਦਿਹਾੜੀ ਦੱਪਾ ਝੋਨਾ ਚਪਟਾ ਲਾ ਕੇ ਆਪਦਾ ਕੰਮ ਕਾਰ ਕਰਕੇ ਆਪਦਾ ਗੁਜ਼ਾਰਾ ਕਰਨੀ ਆ। ਮੈਂ ਆਪਦਾ ਮਸੇ ਕਰਨੀ ਆ, ਇਹਨਾਂ ਨੂੰ ਕਿੱਥੋਂ ਪਾਲਾਂ?
ਇੱਕ ਕਮਰੇ 'ਚ ਕਿਵੇਂ ਰਹਿੰਦੀ ਹੈ?
ਯਾ ਬੜਾ ਔਖਾ ਇਹਨਾਂ ਦਾ, ਕਮਰਾ ਸਾਰਾ ਛੱਤ ਡਿੱਗਣ ਵਾਲੀ ਹੈ, ਪਤਾ ਨਹੀਂ ਮੀਂਹ ਕਣੀ ਜਦੋਂ ਡਰ ਰਹਿੰਦਾ, ਪਤਾ ਨਹੀਂ ਇਹਨੇ ਕਿਹੜੇ ਟਾਈਮ ਹੀ ਥੱਲੇ ਆ ਜਾਣਾ ਹੈ। ਇਹੋ ਜਿਹੀ ਜ਼ਿੰਦਗੀ ਵਿਚਾਰੀ ਜੀ ਕੇ ਕੀ ਕਰੇ?
ਹਾਂ, ਹਾਂ।
ਵੀ ਨਰਕ ਦੀ ਜ਼ਿੰਦਗੀ।
ਜ਼ਿੰਦਗੀ, ਨਰਕ ਦੀ ਜ਼ਿੰਦਗੀ ਜੀ ਰਹੀ ਹੈ, ਇਹਦੋਂ ਤਾਂ ਰੱਬਾ ਇਹਨੂੰ ਲੈ ਜਾਏ ਤਾਂ ਉਹ ਵਧੀਆ ਹੈ।
ਹਾਂ।
ਕੀ ਇਹੋ ਜਿਹੀ ਦੁਨੀਆ ਵਿੱਚ ਜੀ ਕੇ ਕੀ ਕਰਨਾ ਇਹਨੇ?
ਹਾਂ ਹਾਂ। ਤੇ ਕੋਈ ਇਹਦੇ ਕੋਲ ਚੁੱਲ੍ਹਾ ਨਹੀਂ, ਚੌਂਕਾ ਨਹੀਂ।
ਕੁਛ ਨਹੀਂ ਹੈਗਾ, ਚੁੱਲ੍ਹਾ ਚੌਂਕਾ ਕੁਛ ਵੀ ਨਹੀਂ। ਵੇਖ ਲਓ, ਦੋ ਇੱਟਾਂ ਜੁੜੀਆਂ ਹੋਈਆਂ ਨੇ, ਨਾ ਬਾਲ ਸਕੇ ਅੱਗ, ਨਾ ਖਾ ਸਕੇ। ਤੇਰੇ ਮੇਰੇ ਵਰਗੇ ਮੰਗਿਆ ਪਿੰਨ ਮਿਲ ਗਿਆ ਤਾਂ ਖਾ ਲਿਆ, ਨਹੀਂ ਤਾਂ ਭੁੱਖੀ ਸੌਂ ਜਾਂਦੀ ਹੈ।
ਹੂੰ ਹੂੰ ਹੂੰ। ਬੜੇ ਬੜੇ ਵਾਰ ਗੁਜ਼ਾਰਾ ਕਰਨਾ ਪੈਂਦਾ।
ਹਾਂ, ਕਰਨਾ ਪੈਂਦਾ, ਬਹੁਤ ਔਖਾ ਹੈ। ਬੂਹਾ ਗੇਟ ਕੁਛ ਨਹੀਂ ਲੱਗਿਆ ਹੋਇਆ, ਕੋਈ ਹੁੰਦਾ ਮਾੜਾ ਮੋਟਾ ਤਾਂ ਲਿਆ ਦੀ ਕਿਸੇ ਕੋਈ ਉਹਨੂੰ ਵਿਆਰ ਵਜੋਂ ਦੇ ਦਿੰਦਾ ਹੈ ਤੇ ਉਹ ਲੋਕੀ ਲੈ ਜਾਂਦੇ ਨੇ, ਚੋਰ ਚੱਪਟ ਲੈ ਜਾਂਦੇ ਨੇ ਨਸ਼ੇ ਪੱਤਿਆਂ ਵਾਲੇ। ਉਂਝ ਚੋਰੀ ਕਰ ਗੇਟ ਨਹੀਂ ਲਵਾ ਸਕੀ, ਬੜਾ ਟਾਈਮ ਹੋ ਗਿਆ।
ਗੇਟ ਵੀ ਨਹੀਂ ਲਵਾ ਸਕੇ। ਹਾਲਾਤ ਮਾੜੇ ਨੇ।
ਬਹੁਤ ਮਾੜੇ ਹਾਲਾਤ ਨੇ ਇਹਨਾਂ ਦੇ।
ਕੋਈ ਸਰਕਾਰਾਂ ਨਹੀਂ ਮਦਦ ਕਰਦੀਆਂ ਇਹੋ ਜਿਹੇ ਬੰਦੇ ਦੀ?
ਨਾ ਜੀ, ਕਿਸੇ ਦੀ ਨੀ ਇਹਨਾਂ ਨੇ ਅੱਜ ਤੀਕਰ ਕਿਸੇ ਨੇ, ਸਰਪੰਚ ਨੇ, ਕਿਸੇ ਨੇ ਸੁਣੀ ਨਹੀਂ।
ਹਾਂ ਹਾਂ। ਹੁਣ ਚਾਹੀਦਾ ਵੀ ਕੋਈ ਕਿਸੇ ਨੂੰ ਮਦਦ ਕਰਨੀ ਚਾਹੀਦੀ, ਇਹਦਾ ਘਰ
ਕਰਨ ਦੇ, ਮਦਦ ਕਰਨ ਦੇ ਤਾਂ ਵਧੀਆ ਹੈ।
ਘਰ ਪੈਣਾ ਚਾਹੀਦਾ ਕੋਈ ਵਧੀਆ, ਤੇ ਜਿਹਦੇ ਛੱਤ ਦੇ ਥੱਲੇ ਰਹਿ ਸਕਣ,
ਘਰ ਪੈਣਾ ਚਾਹੀਦਾ ਹੈ, ਇਹਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ ਹੈ। ਛੱਤ ਤੋਂ ਐਵੇਂ ਬੈਠੀ, ਛੱਤ ਪੈਣੀ ਚਾਹੀਦੀ ਏ।
ਛੱਤ ਦੇ ਥੱਲੇ ਰਹਿ ਸਕਣ ਪਰਿਵਾਰ।
ਹਾਂ, ਆਪਦੀ ਜ਼ਿੰਦਗੀ ਜਿੰਨੇ ਟਾਈਮ ਹੈ ਓਨਾ ਟਾਈਮ ਤਾਂ ਸੁੱਖ ਦੀ ਜੀ ਸਕਣ।
ਹੂੰ ਹੂੰ ਹੂੰ। ਮਦਦ ਕਰਨੀ ਚਾਹੀਦੀ।
ਮਦਦ ਕਰਨੀ ਚਾਹੀਦੀ ਹੈ।
ਠੀਕ।